ਹਾਂਜੀ ਸਰ ਜੀ, ਆਪਾਂ ਗੱਲ ਕਰੀਏ ਜਿਹੜਾ ਕਿ ਭਾਰਤੀ ਆਮ ਜਨਤਾ ਪਾਰਟੀ ਦਾ ਤੁਹਾਨੂੰ ਸਹਿਯੋਗ ਮਿਲਿਆ ਵਾ ਤੁਹਾਡੀ ਪਾਰਟੀ ਨੂੰ ਵੀ, ਤਾਂ ਕਹਿ ਲਓ ਕਿ ਕਿੱਦਾਂ ਦੇਖਦੇ ਕਿ ਤੁਹਾਡੇ ਹੁਣ ਇਲੈਕਸ਼ਨ ਦੇ ਟਾਈਮ ਦੇ ਵਿੱਚ ਜਿੱਦਾਂ ਕਿ ਸਮਰਥਨ ਪਾਰਟੀ ਵੱਲੋਂ ਮਿਲਿਆ ਵਾ, ਤਾਂ ਕਿੱਦਾਂ ਦੇਖਦੇ ਤੁਹਾਡੇ ਪ੍ਰਚਾਰ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤੀਸ਼ ਨਾਹਰ ਜੀ, ਭਾਰਤੀ ਆਮ ਜਨਤਾ ਪਾਰਟੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਏਕਤਾ ਪਾਰਟੀ ਨੂੰ ਸਮਰਥਨ ਦਿੱਤਾ। ਮੈਂ ਵਿਸ਼ਵਾਸ ਦਿਵਾਉਣਾ ਕਿ ਸੀਟ ਜਿੱਤ ਕੇ ਜਨਤਾ ਦੀ ਝੋਲੀ ਪਾਵਾਂਗੇ ਤੇ ਜਨਤਾ ਵਾਸਤੇ ਕੰਮ ਕਰਾਂਗੇ।
ਤਾਂ ਕੋਈ ਵੋਟਰਾਂ ਨੂੰ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਭਾਰਤੀ ਜਨਤਾ ਪਾਰਟੀ ਸਤੀਸ਼ ਨਾਹਰ ਜੀ ਨੂੰ ਜਲੰਧਰ ਤੋਂ ਵੋਟਾਂ ਪਾਉਣ। ਏਕਤਾ ਪਾਰਟੀ ਖਡੂਰ ਸਾਹਿਬ ਹਲਕੇ ਦੇ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਏਕਤਾ ਪਾਰਟੀ ਨੂੰ ਵੋਟਰਾਂ ਨੂੰ ਅਪੀਲ ਕਰਦੇ ਹਾਂ, ਦਿਲੋਂ ਅਪੀਲ ਕਰਦੇ ਕਿ ਵੋਟਾਂ ਪਾ ਕੇ ਜਿਤਾਉਣ, ਜੋ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਕੰਮ, ਇਹਨਾਂ ਦੀਆਂ ਮੁਸ਼ਕਲਾਂ ਦੇ ਹੱਲ ਕੀਤੇ ਜਾਣ।
ਪੰਡਿਤ ਜੀ, ਤੁਸੀਂ ਨਵਾਂ ਚਿਹਰਾ ਹੋ ਉਤਰ ਰਹੇ ਮੈਦਾਨ ਦੇ ਵਿੱਚ। ਖਡੂਰ ਸਾਹਿਬ ਦੀ ਸਭ ਤੋਂ ਇਸ ਟਾਈਮ ਹੋਟ ਸੀਟ ਜਿਹੜੀ ਮੰਨੀ ਜਾ ਰਹੀ ਹੈ, ਕਿਉਂਕਿ ਉਹਦੇ ਵਿੱਚ ਹੁਣ ਭਾਈ ਅੰਮ੍ਰਿਤਪਾਲ ਜਿਹੜਾ ਵਾ ਮੈਦਾਨ ਦੇ ਵਿੱਚ ਉਤਰ ਆਇਆ ਵਾ ਤੇ ਉਹ ਵੀ ਕੱਲ੍ਹ ਨੂੰ ਆਪਣੇ ਨੋਮੀਨੇਸ਼ਨ ਕਾਗਜ਼ ਜਿਹੜੇ ਆ ਉਹ ਭਰ ਰਹੇ ਆ, ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਉਂਕਿ ਤੁਸੀਂ ਖਡੂਰ ਸਾਹਿਬ ਤੋਂ ਸੀਟ ਲੜ ਰਹੇ ਹੋ?
ਦੇਖੋ ਜੀ, ਏਕਤਾ ਪਾਰਟੀ 10-11 ਸਾਲ ਤੋਂ ਲੋਕਾਂ 'ਚ ਵਿਚਰਦੀ ਆਈ ਆ। ਅੰਮ੍ਰਿਤਪਾਲ ਜੀ ਨੂੰ 1 ਸਾਲ ਹੋਇਆ, ਸਾਨੂੰ 11 ਸਾਲ ਹੋਏ ਆ। ਅਸੀਂ ਗਰੀਬਾਂ ਦੇ ਵਿਆਹਾਂ ਵੀ ਕੁੜੀਆਂ ਤੇ ਕਰਦੇ ਰਹੇ। ਅਸੀਂ ਕਦੀ ਸੋਸ਼ਲ ਮੀਡੀਆ ਤੇ ਅਸੀਂ ਸ਼ੋਅ ਨਹੀਂ ਕੀਤਾ ਵੀ ਅਸੀਂ ਫਲਾਨੇ ਦਾ ਵਿਆਹ ਕੀਤਾ। ਰਹੀਏ ਇੱਕ ਗਰੀਬ ਘਰ ਦੀ ਕੁੜੀ ਦੀ ਮੈਰਿਜ ਸੀ, ਉੱਥੇ ਕਿਸੇ ਲੀਡਰ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪੈਰ ਤੇ ਉਹਨਾਂ ਨੂੰ ਜਵਾਬ ਦੇ ਦਿੱਤਾ। ਉਹਨਾਂ ਦਾ ਚਾਹ ਦਾ ਰੋਟੀ ਦਾ ਮੌਕੇ ਤੇ ਹੀ ਸਾਥ ਦੇ ਕੇ ਆਏ। ਚੋਪੜਾ ਜੀ ਗਏ, ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਖਬਰ ਲਾਈ। ਫਿਰ ਭਿੱਖੀਵਿੰਡ ਦੀ ਗੱਲ ਕਰੀਏ, ਭਿੱਖੀਵਿੰਡ ਇੱਕ ਗਰੀਬ ਘਰ ਦੇ ਥਾਣੇ ਦੇ ਵਿੱਚ ਉਹਨਾਂ ਦੀ ਫੌਜਣ ਤੇ ਫੌਜੀ ਦੀ ਲੜਾਈ ਸੀ, ਉਹ ਅਸੀਂ ਥਾਣੇ ਦੇ ਵਿੱਚ ਹੀ ਉਹਨਾਂ ਦਾ ਫੈਸਲਾ ਕਰਾ ਕੇ ਆਏ। ਜੋ ਤਕੜੀਆਂ ਪਾਰਟੀਆਂ ਕੋਈ ਉਹਨਾਂ ਨੂੰ ਸਾਥ ਨਹੀਂ ਦੇ ਰਿਹਾ।
ਤੁਹਾਡੀ ਸੋਚ ਇਹ ਹੈ ਕਿ ਗਰੀਬਾਂ ਦੀ ਜਿਹੜੀ ਆ ਉਹ ਮਦਦ ਕੀਤੀ ਜਾਊਗੀ ਜਿਹੜੀ ਚੋਣ ਜਿੱਤ ਜਾਂਦੇ ਆ?
ਹਾਂਜੀ, ਅਸੀਂ ਗਰੀਬਾਂ ਵਾਸਤੇ ਆ, ਗਰੀਬਾਂ ਦੀ ਹੀ ਮਦਦ ਕਰਾਂਗੇ।
ਕਿਹੜੀ ਆਪਣੀ ਪਾਰਟੀ ਹੈ ਤੇ ਕਿਹੜੀ ਪਾਰਟੀ ਨੂੰ ਅੱਜ ਤੁਸੀਂ ਇੱਥੇ ਸਮਰਥਨ ਦਿੱਤਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਜਨਤਾ ਪਾਰਟੀ। ਦੇਖੋ, ਜਿਹੜੀਆਂ ਚੋਣਾਂ ਨਾ ਜੀ, ਇਸ ਵਾਰ ਜਿਹੜੀ ਲੜਾਈ ਆ ਸਿਰਫ ਅਮੀਰ ਤੇ ਗਰੀਬ ਦੀ ਆ, ਔਰ ਪਾਰਟੀ ਨੇ ਹਮੇਸ਼ਾ ਹੀ ਗਰੀਬਾਂ ਸਾਥ ਦਿੱਤਾ। ਭਾਰਤੀ ਆਮ ਜਨਤਾ ਪਾਰਟੀ ਕੋ ਪਲੇਟਫਾਰਮ ਆ ਜਿਹੜੀ ਗਰੀਬਾਂ ਦੀ ਲੜਾਈ ਲੜਦੀ ਆ। ਤੇ ਸਾਡੇ ਸੁਰਜੀਤ ਸਿੰਘ ਜੀ, ਪਰਮਜੀਤ ਸਿੰਘ ਮੁੰਡਾ ਵਧੀਆ ਕੰਮ ਪਿਛਲੇ ਕਾਫੀ ਸਮੇਂ ਤੋਂ ਲੱਗੇ ਸੀ ਉੱਧਰ, ਤੇ ਨਾ ਉਹਦੇ ਬੋਲਬਾਲਾ ਸੀਗਾ। ਤੇ ਜਿਹੜਾ ਸਾਡਾ ਕੈਂਡੀਡੇਟ ਸੀਗਾ ਇਹਨਾਂ ਦੇ ਅਸਰ ਰਸੂਖ ਕਰਕੇ ਅਸੀਂ ਉਹਨੂੰ ਕਾਗਜ਼ ਭਰਨ ਤੇ ਸਾਡਾ ਪਾਰਟੀ ਏਕਤਾ ਪਾਰਟੀ ਨੂੰ ਪੂਰਾ ਸਮਰਥਨ ਆ, ਪੂਰੇ ਪੰਜਾਬ ਦੇ ਕੈਂਡੀਡੇਟ ਖੜੇ ਹੋਣਗੇ। ਅਸੀਂ ਰਲ ਮਿਲ ਕੇ ਇਹ ਸਰਕਾਰਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ, ਕਿਉਂਕਿ ਇਹ ਲੋਕ ਹੁਣ ਸਾਰੇ ਤੋਂ ਅੱਕੇ ਪਏ ਆ, ਚਾਹੇ ਉਹ ਕਾਂਗਰਸ ਆ, ਚਾਹੇ ਬੀਜੇਪੀ ਆ, ਚਾਹੇ ਉਹ ਆਮ ਆਦਮੀ ਪਾਰਟੀ ਆ। ਇੱਕ ਆਮ ਆਦਮੀ ਵਿਕਲਪ ਸੀਗਾ ਕਿ ਸ਼ਾਇਦ ਬਦਲਾਅ ਕਰ ਦੇਣਗੇ, ਔਰ ਮੇਰੇ ਖਿਆਲ 'ਚ ਬਦਲਾਅ ਐਸਾ ਹੋਇਆ ਕਿ ਘਰ ਘਰ ਨਸ਼ਾ ਵਿਕਣ ਲੱਗ ਪਿਆ ਜੀ। ਠੀਕ ਹੈ ਜੀ, ਤੇ ਲੋਕ ਹੁਣ ਅੱਕ ਗਏ ਸਾਰੇ ਪਾਸੇ, ਤੇ ਸਾਨੂੰ ਆਸ ਵੀ ਆ ਕਿ ਇਸ ਲੋਕ ਸਾਡਾ ਲੋਕ ਸਾਥ ਦੇਣਗੇ, ਕਿਉਂਕਿ ਅਸੀਂ ਹਰ ਬੰਦੇ ਨਾਲ ਮੌਕੇ ਤੇ ਖੜੇ ਹੋਏ ਹਾਂ।
ਜੇ ਗੱਲ ਕਰੀਏ ਖਡੂਰ ਸਾਹਿਬ ਹਲਕੇ ਲਈ ਤੁਹਾਡੀ ਪਾਰਟੀ ਵੱਲੋਂ ਕਿਸ ਤਰੀਕੇ ਨਾਲ ਵੋਟਰਾਂ ਤੱਕ ਪਹੁੰਚ ਕੀਤੀ ਜਾਊ?
ਸਾਡੀ ਪਾਰਟੀ ਦਾ ਮੁੰਡਾ ਜ਼ਿਲ੍ਹਾ ਪ੍ਰਧਾਨ ਮੰਗਲ ਸਿੰਘ ਹੈਗਾ ਵਾ, ਉਹਦੀ ਇਹ ਡਿਊਟੀ ਲਾ ਦੇਣੀ ਆ, ਉਹ ਘਰ ਪੱਧਰ ਤੇ ਜਾ ਕੇ, ਪਿੰਡ ਪੱਧਰ ਜਾ ਕੇ, ਮਹੱਲੇ ਪੱਧਰ ਜਾ ਕੇ ਪ੍ਰਚਾਰ ਕਰਨਗੇ, ਔਰ ਸਾਨੂੰ ਆਸ ਆ ਕਿ ਜਿਹੜੀ ਇਹ ਸੀਟ ਜਿੱਤ ਕੇ ਇਹ ਝੋਲੀ 'ਚ ਪਾਉਣਗੇ ਸਾਡੇ।
ਨਾਹਰ ਸਾਹਿਬ, ਤੁਸੀਂ ਜਲੰਧਰੋਂ ਸੀਟ ਲੜ ਰਹੇ ਸੀਗੇ, ਉਹਦਾ ਕੀ ਬਣਿਆ?
ਨਹੀਂ, ਉਹ ਮੈਂ ਲੜ ਰਿਹਾ ਜੀ। ਕੱਲ ਅਸੀਂ ਕਾਗਜ਼ ਭਰ ਰਹੇ ਤੇ ਭਰ ਰਹੇ ਖਡੂਰ ਸਾਹਿਬ ਤੋਂ, ਤੇ ਮੈਂ ਜਲੰਧਰ ਭਰ ਰਿਹਾ ਵਾਂ। ਠੀਕ ਹੈ ਜੀ, ਸਾਡਾ ਦੋਵਾਂ ਪਾਸੇ ਸਮਰਥਨ ਆ। ਜਿੱਥੇ ਜਿੱਥੇ ਜਾਂਦੇ ਨੇ ਸੈੱਲ ਹੋ ਗਏ, ਇਹਨਾਂ ਦੇ ਪਾਰਟੀ ਵਰਗੇ ਕੰਮ ਕਰਨਗੇ, ਫਿਰ ਸਾਡੇ ਪਾਰਟੀ ਵਰਗੇ ਖਡੂਰ ਸਾਹਿਬ ਨਾਲ ਰਲ ਮਿਲ ਕੇ ਸਾਥ ਕਰਨਗੇ।
ਆਮ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰ ਮੈਂ ਇਹ ਦੱਸਦਾ ਕਿ ਜਿਹੜੇ ਹੁਣ ਬਾਬਾ ਸਾਹਿਬ ਅੰਬੇਡਕਰ ਦਾ ਵੋਟ ਦਾ ਅਧਿਕਾਰ ਬੜੀ ਮੁਸ਼ਕਲ ਨਾਲ ਦਿੱਤਾ ਵਾ, ਦਲਿਤ ਸਮਾਜ ਖਾਸ ਕਰਕੇ ਪਛੜੀ ਸ਼੍ਰੇਣੀ ਨੂੰ ਬਹੁਤ ਮੁਸ਼ਕਲ ਨਾਲ ਦਿੱਤਾ ਵਾ। ਵੋਟ ਨੂੰ ਵੇਚੋ ਨਾ, ਕਿਉਂਕਿ ਸਾਡੇ ਬੰਦੇ ਨਾ 500 ਹਜ਼ਾਰ ਰੁਪਏ ਮਰ ਜਾਂਦੇ ਆ, ਪਰ ਉਹ ਤੁਸੀਂ ਬਾਹਰ ਜਿਹੜਾ 500 ਦਾ ਕੱਢੋ, ਮੇਰੇ ਖਿਆਲ ਢੇਲੀ ਚਾਹ ਨਹੀਂ ਪੈਂਦੀ ਮੁੱਲ ਸਾਰਾ। ਆਪਾਂ ਵੋਟ ਖਰੀਦਣਾ, ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀਗਾ ਜਿਹੜਾ ਵੋਟ ਵੇਚਦਾ ਆਪਣੀ ਧੀ ਭੈਣ ਵੇਚਦਾ। ਸੋ ਇਹ ਲੋਕ ਜਾਗਰੂਕ ਹੋ ਜਾਣ, ਸਹੀ ਤਰੀਕੇ ਨਾਲ ਵੋਟ ਪਾਉਣ। ਅਸੀਂ ਤਾਂ ਪੈਸਾ ਨਾ ਸ਼ਰਾਬ, ਅਸੀਂ ਤਾਂ ਸਾਥ ਦੇ ਸਕਦੇ, ਉਹ ਦਿਨ ਦੇਂਦੇ ਵੀ ਆ। ਤੇ ਸਾਡੀ ਵੋਟਰ ਇਹੀ ਅਪੀਲ ਆ ਕਿ ਇੱਕ ਇੱਕ ਵੋਟ ਏਕਤਾ ਪਾਰਟੀ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਪਾ ਕੇ ਇਹਨਾਂ ਨੂੰ ਕਾਮਯਾਬ ਬਣਾਓ। ਇੰਨਾ ਕਹਿੰਦਾ ਖਿਮਾ ਜਾਚਕ ਹਾਂ। ਜੈ ਭੀਮ, ਜੈ ਭਾਰਤ।